ਆਹ ਲਓ ਸ਼ੱਕਰਪਾਰੇ ਤੇ ਬੂੰਦੀ ਖਾਓ, ਨਾਲ ਮੱਠੀਆਂ ਵੀ ਹੈਗੀਆਂ ਲੂਣ ਵਾਲੀਆਂ। ਉਹ ਰਾਜ ਲਈ ਆਉਣ ਡਈ ਤੇ ਆਖਣ ਡਈ ਡੈਡੀ ਨੂੰ ਵੀ ਦੇ ਆਓ ਤੇ ਤੁਸੀਂ ਵੀ ਖਾ ਲਓ, ਤੇ ਮੈਂ ਕਿਹਾ ਚੱਲ ਲਿਆ ਮੈਂ ਫੜਾ ਦਿੰਦੀ ਹਾਂ।
ਚੱਲ ਆ ਵੀ ਚੰਗਾ ਕੀਤਾ, ਮੇਰਾ ਮਿੱਠੇ ਨੂੰ ਜੀ ਕਰਨ ਡਿਆ, ਮੈਂ ਕਿਹਾ ਵੀ ਮਿੱਠਾ ਥੋੜਾ ਬੜਾ ਮਿਲ ਜਾਂਦਾ ਤੇ ਖਾ ਹੀ ਲੈਂਦੇ।
ਉਹ ਆਖਿਆ ਵਿਆਹ ਵਾਲੇ ਘਰੋਂ ਆਏ ਸੀਗੇ ਤੇ ਉਹ ਆਖਣ ਡਈ ਵੀ ਚੱਲ ਡੈਡੀ ਨੂੰ ਵੀ ਦੇ ਦਿਓ ਤੇ ਤੁਸੀਂ ਵੀ ਖਾ ਲਓ। ਮੈਂ ਮੇਰੇ ਕੋਲ ਸ਼ੱਕਰਪਾਰਾ ਤੇ ਕੋਈ ਖਾਧਾ ਨਹੀਂ ਜਾਣਾ, ਤੇ ਚੱਲ ਬੂੰਦੀ ਮੈਂ ਖਾ ਲੈਂਦੀ ਹਾਂ।
ਚਲੋ ਇਹ ਵੀ ਗੱਲ ਠੀਕ ਆ, ਮੈਂ ਸ਼ੱਕਰਪਾਰਾ ਇੱਕ ਅੱਧਾ ਖਾ ਲੈਂਦਾ ਵਾ ਤੇ ਤੂੰ ਆਹ ਖਾ ਲਾ।
ਮੈਂ ਹਾਂ ਵੇਖ ਲਓ ਰਾਜ ਹੁਣ ਸੁਧਰ ਗਈ ਆ ਨਾ, ਵੀ ਸਾਨੂੰ ਚਾਹ ਨਾ ਚਾਹ, ਪਾਣੀ ਨਾ ਪਾਣੀ, ਰੋਟੀ ਨਾ ਰੋਟੀ ਗਰਮ ਗਰਮ ਪੁੱਛਦੀ ਤੇ ਕਿੱਡਾ ਸਾਨੂੰ ਵਧੀਆ ਲੱਗਦਾ ਵਾ। ਤੇ ਜੇ ਕਿਤੇ ਪਹਿਲਾਂ ਵੀ ਏਦਾਂ ਸਾਡਾ ਇੱਜ਼ਤ ਮਾਣ ਕਰਦੀ, ਸਾਨੂੰ ਏਦਾਂ ਹੀ ਚਾਹ ਪਾਣੀ ਪੁੱਛਦੀ ਤੇ ਸਾਡੀ ਹੋਰ ਜ਼ਿੰਦਗੀ ਵੱਧ ਜਾਣੀ।
ਉਹ ਚੱਲ ਹੁਣ ਵੀ ਕੀ ਹੋ ਗਿਆ ਵਾ, ਜਿਹੜੇ 4 ਸਾਲ ਜ਼ਿੰਦਗੀ ਦੇ ਆ ਉਹ ਤੇ ਸੁੱਖ ਦੇ ਕੱਢ ਲਾਂਗੇ। ਕੀ ਪਤਾ ਵੀ ਨਹੀਂ ਤੇ ਕਿੱਦਾਂ ਸਾਡੀ ਮੌਤ ਆਉਣੀ ਸੀ, ਕੀ ਹੋਣਾ ਹੈ, ਕਿਹੜੇ ਪਾਪਾਂ ਨਾਲ ਅਸੀਂ ਆਪਣਾ ਮੁੱਕਣਾ ਹੈ।
ਉਹ ਤੇ ਮੈਂ ਆਖਣ ਡਈ ਆ ਕਿ ਪਾਣੀ ਦੇ ਘੁੱਟ ਨੂੰ ਵੀ ਖਰਿਆ ਤਰਸਣਾ ਸੀ, ਕਿਸੇ ਨੇ ਸਾਨੂੰ ਫੜਾਉਣਾ ਸੀ ਕਿ ਨਹੀਂ ਫੜਾਉਣਾ। ਹੁਣ ਤੇ ਚੱਲ ਕੁੜੀ ਆਈ ਨਾ ਵੀ ਕਿੰਨਾ ਉਹ ਕਰਦੀ ਆ, ਕਿੰਨਾ ਪਿਆਰ ਕਰਦੀ ਆ, ਕਿੱਦਾਂ ਰਲ ਮਿਲ ਕੇ ਰਹਿੰਦੀਆਂ ਨਨਾਣ ਭਰਜਾਈ। ਤੇ ਜੇ ਪਹਿਲਾਂ ਵੀ ਏਦਾਂ ਕਰਦੀ ਰਹਿੰਦੀ ਤੇ ਸਾਡੀ ਤੇ ਉਹ ਗੱਲ ਵੀ ਜਾਨ ਨੂੰ ਠੰਡ ਪੈਣੀ ਸੀਗੀ ਤੇ ਅੰਦਰਾਂ ਨੂੰ ਸੁੱਖ ਮਿਲਣਾ ਹੈਗਾ ਕਿੱਦਾਂ।
ਚੱਲ ਪਹਿਲੀ ਉਮਰੇ ਸੁੱਖ ਮਿਲ ਗਿਆ ਵਾ, ਬੜੇ ਚੰਗੇ ਭਾਗ ਵਾ ਸਾਡੇ ਆ, ਵੀ ਚੰਗੇ ਰਹਿ ਗਏ ਆ, ਨਹੀਂ ਤੇ ਸਾਡੀ ਜਿਹੜੀ ਜਾਨ ਸੀ ਉਹ ਤਾਂ ਤੱਤੀ ਤਵੀ ਤੇ ਬਹਿਣ ਵਾਲੀ ਗੱਲ ਹੋ ਗਈ ਸੀ।
ਉਹ ਤੇ ਗੱਲ ਵਾ, ਮੈਂ ਵੀ ਆਖਣ ਡਈ ਆ ਵੀ ਜੇ ਪਹਿਲਾਂ ਵੀ ਉਹ ਗੱਲ ਏਦਾਂ ਹੀ ਕਰਦੀ ਰਹਿੰਦੀ, ਅਸੀਂ ਕਿਹੜਾ ਉਹਦਾ ਗਵਾਉਣ ਡਏ ਹਾਂ, ਕੁਛ ਨਾ ਕੁਛ ਬਣਾਉਣ ਹੀ ਡਏ ਸੀ। ਪਤਾ ਨਹੀਂ ਇਹ ਕਿਹੜੀ ਪੁੱਠੀ ਮੱਤ ਤੇ ਲੱਗ ਗਈ, ਕੀ ਇਹਦੀ ਮੱਤ ਤੇ ਪੜਦਾ ਪੈ ਗਿਆ। ਇਹਨੇ ਕੋਈ ਗੱਲ ਸੋਚੀ ਨੀ ਗੀ ਵੀ ਮੇਰਾ ਘਰ ਵਾ ਚਾਹੇ ਕੋਹ ਵਾ।
ਕੰਤੋ ਜਦੋਂ ਕਿਸੇ ਦੀ ਮੱਤ ਪੁੱਠੀ ਪੈਣੀ ਹੋਏ ਨਾ, ਉਹ ਕਿਸੇ ਨੂੰ ਪੁੱਛ ਕੇ ਨਹੀਂ ਗੀ ਪੈਂਦੀ, ਇਹ ਆਪਣੇ ਆਪ ਹੀ ਆਟੋਮੈਟਿਕ ਹੀ ਚੀਜ਼ਾਂ ਜਿਹੜੀਆਂ ਬਦਲ ਜਾਂਦੀਆਂ ਵਾ। ਕਈਆਂ ਘਰਾਂ ਦੇ ਹਾਲਾਤ ਵੇਖਿਆ, ਪਹਿਲੋਂ ਕੀ ਹੁੰਦਾ ਤੇ ਬਾਅਦ ਦੇ ਵਿੱਚ ਕੀ ਬਣ ਜਾਂਦਾ ਵਾ, ਇਸ ਚੀਜ਼ ਦਾ ਕੋਈ ਪਤਾ ਨਹੀਂ ਗਾ।
ਪੁੱਤ ਪੜ੍ਹਦਾ ਹੁੰਨਾ ਵਾ ਨਾ ਤੇ ਵਧੀਆ ਵਧੀਆ ਪੜ੍ਹਿਆ ਕਰ, ਜੇ ਚੰਗਾ ਪੜ੍ਹ ਲੇਗਾ ਨਾ ਤੇ ਪੁੱਤ ਇੱਥੇ ਤੈਨੂੰ ਨੌਕਰੀ ਮਿਲ ਜੂਗੀ। ਵੇਖ ਡੈਡੀ ਤੇਰਾ ਹੀ ਨਾ, ਚਲੋ ਪਿੱਛੇ ਨਹੀਂ ਇੰਨੀਆਂ ਪੜ੍ਹਾਈਆਂ ਹੁੰਦੀਆਂ ਤੇ ਬਾਹਰ ਅੰਦਰੋਂ ਨਿੱਕੀ ਮੋਟੀ ਕੰਪਨੀ 'ਚ ਤੇ ਕਦੀ ਸਾਲ ਬਾਅਦ ਛੁੱਟੀ ਮਿਲ ਗਈ, ਕਦੀ 6 ਮਹੀਨੇ ਛੁੱਟੀ ਮਿਲਦੀ, ਨਾ ਹੀ ਕਿਸੇ ਭੈਣ ਭਰਾ ਕੋ ਜਾਣ ਜੋਗੇ ਆ, ਨਾ ਹੀ ਕਿਸੇ ਦੇ ਦੁੱਖ ਸੁੱਖ ਦੇ ਲਾਗੇ ਲੱਗਦੇ ਆ। ਤੇ ਜੇ ਤੂੰ ਚੰਗਾ ਪੜ੍ਹੇਗਾ ਨਾ ਤੇ ਮੈਂ ਆਪਣੇ ਪੁੱਤ ਨੂੰ ਨਾ ਇੱਥੇ ਨੌਕਰੀ ਦਵਾ ਦੇਣੀ ਆ ਚੰਗੀ ਭਲੀ।
ਚਲੋ ਸਾਡੀ ਧੀ ਦੇ ਵੀ ਪੇਕੇ ਬਣੇ ਰਹਿ ਗਏ ਆ, ਨਹੀਂ ਤੇ ਉਹਨੇ ਉਹ ਗੱਲ ਮਤਰਈ ਦੀ ਮਤਰਈ ਰਹਿਣਾ ਸੀ ਨਾ।
ਇਹਦੇ ਵਿੱਚ ਰਾਜ ਦੀ ਗਲਤੀ ਥੋੜੀ ਸੀ ਤੇ ਮੇਰੀ ਜ਼ਿਆਦਾ ਸੀ। ਮੈਂ ਵੀ ਤੇ ਪਹਿਲੋਂ ਕੀ ਕਰਦਾ ਰਿਹਾ ਵਾਂ, ਵੇਖ ਕਿੱਦਾਂ ਉਹਨੂੰ ਕੁੜੀ ਨੂੰ ਵਿਚਾਰੀ ਨੂੰ ਮਾੜਾ ਚੰਗਾ ਕੀ ਕੀ ਬੋਲਦਾ ਰਿਹਾ, ਮਤਰਈ ਫਲਾਣ ਢੀਂਗਾ। ਹੁਣ ਚੱਲ ਇੰਨਾ ਚੰਗਾ ਹੋ ਗਿਆ ਵਾ।
ਹਾਂਜੀ ਮੰਮੀ, ਪੜ੍ਹਨ ਤੇ ਮੈਂ ਪੂਰੀ ਮਿਹਨਤ ਨਾਲ ਡਿਆ ਵਾਂ। ਮੈਂ ਵੀ ਇਹੋ ਸੋਚਦਾ ਵਾਂ, ਬਾਹਰ ਤੇ ਮੈਂ ਜਾਣਾ ਨਹੀਂ ਆ, ਇੱਥੇ ਕੋਈ ਮੈਨੂੰ ਨੌਕਰੀ ਮਿਲ ਜੇ ਤੇ ਉਹ ਵਧੀਆ ਵਾ, ਬਾਹਰ ਕੀ ਰੱਖਿਆ ਵਾ।
ਹੈ ਤੇ ਸਹੀ ਆ ਪੁੱਤ, ਉਦਾਂ ਨਾ ਜੋ ਅਸੀਂ ਸੋਚੀਏ ਨਾ ਉਹ ਮੁਕੱਦਰਾਂ 'ਚ ਸਾਨੂੰ ਕਦੀ ਮਿਲਦਾ ਨਹੀਂਗਾ, ਤੇ ਕਿਸੇ ਵੇਲੇ ਅਸੀਂ ਕੁਝ ਸੋਚਿਆ ਵੀ ਨਹੀਂ ਹੁੰਦਾ ਤੇ ਰੱਬ ਸਾਡੀ ਉਹ ਵੀ ਪੂਰੀਆਂ ਪਾ ਦਿੰਦਾ। ਹੋ ਸਕਦਾ ਕਿਤੇ ਸਾਨੂੰ ਇੱਧਰ ਨੌਕਰੀ ਮਿਲ ਜੇ, ਸਾਨੂੰ ਕੀ ਲੋੜ ਆ ਬਾਹਰ ਧੱਕੇ ਖਾਣ ਦੀ।
ਇੱਥੇ ਵਧੀਆ ਵਾ, ਬਾਹਰ ਕੀ ਕਰਨਾ ਜਾ ਕੇ।
ਨਹੀਂ ਪੁੱਤ, ਮੈਂ ਘੱਲਣਾ ਵੀ ਨਹੀਂਗਾ ਤੈਨੂੰ ਬਾਹਰ, ਆਵੇਂ ਦੇਸੋਂ ਪਰਦੇਸ ਹੋ ਕੇ ਬੈਠੇ ਰਹੀਦਾ ਵਾ, ਕਿ ਟੱਬਰ ਦੇ ਵਿੱਚ ਬੈਠਾ ਨਹੀਂ ਜਾਂਦਾ। ਜੇ ਕਿਤੇ ਛੁੱਟੀ ਆ ਵੀ ਗਏ ਦਿਹਾੜੀ ਤੇ ਮਗਰੋਂ ਫੇਰ ਫੋਨ ਆ ਜਾਂਦਾ, ਆ ਜਾਓ, ਉਸੇ ਵੇਲੇ ਫੇਰ ਫੜਦੇ ਟੈਚੀ ਜੇ ਤੇ ਬਾਹਰ ਨੂੰ ਤੁਰ ਪੈਂਦੇ ਆ। ਇੱਥੇ ਨਾਲ ਦੀ ਰੀਸ ਹੀ ਹੈ ਨਹੀਂ ਕੋਈ ਵੀ।
ਉਹ ਕਿੱਦਾਂ ਹੁਣ ਪਾਪਾ ਵਾ, 10 ਕੁ ਦਿਨ ਆਉਂਦੇ ਆ, ਫੇਰ ਚਲ ਜਾਂਦੇ, ਫੇਰ ਕਿਤੇ 6 ਮਹੀਨੇ ਕਿਤੇ ਆਉਂਦੇ ਆ।
ਹਾਂ ਇਹ ਤੇ ਗੱਲ ਹੈ ਪੁੱਤ, ਇੱਧਰ ਨੌਕਰੀ ਬੰਦਾ ਸਵੇਰੇ ਜਾਵੇ ਤੇ ਸ਼ਾਮਾਂ ਨੂੰ ਆਪਣੇ ਘਰ ਆ ਜੇ, ਨਾਲੇ ਟੱਬਰ ਦੇ ਵਿੱਚ ਬਹਿ ਕੇ ਆਪਣੇ 'ਚ ਰੋਟੀ ਪਾਣੀ ਖਾਵੇ ਤੇ ਨਾਲੇ ਸਵੇਰੇ ਨਹਾ ਧੋ ਕੇ ਜਾਂਦਾ ਵਾ, ਕੋਈ ਫਿਕਰ ਨਹੀਂ ਕੋਈ ਫਾਕਾ ਨਹੀਂ। ਕੰਮ ਜੇ ਆਪਣਾ ਲੱਭ ਜੇ ਨਾ ਉਹਦੇ ਨਾਲ ਦੀ ਰੀਸ ਵੀ ਕੋਈ ਨਹੀਂ ਗੀ।
ਮੈਂ ਗੱਲ ਨਾਲ ਲਾ ਲਈ ਆ ਤੇ ਚੱਲ ਉਹਨੂੰ ਵੀ ਵਿਚਾਰੀ ਨੇ ਨਾ ਗੱਲ ਨਾਲ ਲਾ ਲਈ ਖੀਰ ਦੀ, ਬਾਕੀ ਆਪਣੀ ਬਣਾ ਲਈ ਆ, ਬੜਾ ਵਧੀਆ ਹੋ ਗਿਆ ਵਾ।
ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣੀ ਆ ਵੀ ਹੁਣ ਉਹ ਸਾਨੂੰ ਵੇਖ ਲਾ ਘਰ ਦਾ ਸਾਰਾ ਹੀ ਕੰਮ ਕਰਦੀ ਆ, ਮੈਨੂੰ ਨਹੀਂ ਕਰਨ ਦਿੰਦੀ, ਨਾ ਉਹ ਕੋਈ ਲੀੜਾ ਧੋਣ ਦਿੰਦੀ, ਨਾ ਕਿਤੇ ਰੋਟੀ ਪਕਾਉਣ ਦਿੰਦੀ ਆ, ਨਾ ਕੋਈ ਬੌਕਰ ਬਾਰੀ ਕਰਨ ਦਿੰਦੀ। ਤੇ ਤੁਸੀਂ ਵੀ ਏਦਾਂ ਕਰਨਾ, ਉਹਨੂੰ ਹਵੇਲੀ ਵੱਲ ਨਹੀਂ ਜਾਣ ਦੇਣਾ, ਹਵੇਲੀ ਦਾ ਸਾਰਾ ਕੰਮ ਤੁਸੀਂ ਕਰਨਾ ਹੀ ਤੇ ਧਾਰ ਡੋਕਾ ਮੈਂ ਆਪੇ ਕੱਢ ਲਿਆਊ। ਉਹ ਤੇ ਉਹ ਵੀ ਆਂਦੀ ਆ ਕਿ ਮੈਂ ਤੁਹਾਡੇ ਨਾਲ ਹਵੇਲੀ ਦਾ ਵੀ ਕਰਾਇਆ ਕਰੂੰ, ਪਰ ਨਹੀਂ, ਇਹ ਕੰਮ ਨਹੀਂ ਉਹ ਅਸੀਂ ਕਰਾਉਣਾ ਤੇ ਨਾ ਉਹਨੂੰ ਹਵੇਲੀ ਤੱਕ ਜਾਣ ਹੀ ਦੇਣਾ ਈ।
ਉਹ ਮੈਂ ਅਜੇ ਚੰਗਾ ਭਲਾ ਵਾਂ, ਮੈਂ ਹਵੇਲੀ ਦਾ ਸਾਰਾ ਕੰਮ ਸਾਂਭ ਲੈਣਾ, ਤੂੰ ਫਿਕਰ ਨਾ ਕਰ। ਹਵੇਲੀ ਕਿੰਨੇ ਕੁ ਉੱਥੇ ਪੰਜ ਚਾਰ ਡੰਗਰ ਆ, ਅਸੀਂ ਸਾਂਭ ਨਹੀਂ ਸਕਦਾ ਮੈਂ।
ਉਹ ਤੇ ਗੱਲ ਮੈਂ ਕਿਹਾ ਵੀ ਐਵੇਂ ਬੁਰੇ ਲੱਗੀਦਾ ਵਾ, ਜਿਹੜਾ ਘਰ ਦਾ ਕੰਮ ਵਾ ਨਾ ਉਹੋ ਹੀ ਸੱਜਦਾ ਵਾ, ਨੂੰਹਾਂ ਧੀਆਂ ਉਹੋ ਹੀ ਕਰਨ ਫੇਰ ਹੀ ਚੰਗੀਆਂ ਲੱਗਦੀਆਂ ਵਾ।
ਮੰਮੀ ਜੀ, ਇੱਕ ਗੱਲ ਪੁੱਛਾਂ ਤੁਹਾਨੂੰ?
ਹਾਂਜੀ ਪੁੱਤ।
ਅੱਗੇ ਨੂੰ ਨਾ ਤੁਹਾਡੇ ਸੁਭਾਅ 'ਚ ਬਹੁਤ ਫਰਕ ਪੈ ਗਿਆ ਵਾ। ਅੱਗੇ ਨਹੀਂ ਤੇ ਤੁਸੀਂ ਨਾ ਜਾਂ ਦਾਦੀ ਨਾਲ ਤੇ ਜਾਂ ਭੂਆ ਨਾਲ ਲੜਦੇ ਰਹਿੰਦੇ ਸੀ। ਹੁਣ ਭੂਆ ਵੀ ਆਪਣੇ ਘਰ ਠੀਕ ਵਾ ਤੇ ਦਾਦੀ ਵੀ ਠੀਕ ਵਾ, ਨਾਲੇ ਤੁਸੀਂ ਵੀ ਸਹੀ ਹੋ ਗਏ ਆ।
ਨਹੀਂ ਪੁੱਤ, ਬਹੁਤ ਵਧੀਆ, ਮੈਨੂੰ ਤੇ ਆਪ ਬੜਾ ਲੱਗਾ। ਚਲੋ ਮੈਂ ਵੀ ਗਲਤੀਆਂ ਕੀਤੀਆਂ, ਪਛਤਾਵਾ ਤੇ ਉਦਾਂ ਮੈਨੂੰ ਬੜਾ ਲੱਗਾ, ਪਰ ਨਾ ਹੁਣ ਨਹੀਂ ਤੂੰ ਕਿਸੇ ਗੱਲ ਦਾ ਫਿਕਰ ਕਰਨਾ।
ਮੈਂ ਫੇਰ ਕਿਉਂ ਕਰਨਾ, ਹੁਣ ਤੁਸੀਂ ਬਦਲ ਗਏ ਜੀ, ਹੁਣ ਨਾਲੇ ਸਹੀ ਹੋ ਗਏ ਜੀ, ਹੁਣ ਮੈਨੂੰ ਕੀ ਗੱਲ ਦਾ ਫਿਕਰ ਵਾ।
ਚੱਲ ਠੀਕ ਆ ਜਸਨ, ਤੂੰ ਪੜ੍ਹ ਤੇ ਮੈਂ ਨਾ ਤੇਰੇ ਦਾਦੀ ਨਾਲ ਵੇਖਾਂ ਤੇ ਹਵੇਲੀ ਕੋਈ ਕੰਮ ਕਰਨ ਵਾਲਾ ਹੋਵੇ ਨਾ ਤੇ ਕਰਵਾ ਦੇਵਾਂ। ਉਹਨਾਂ ਨੇ ਪੁੱਤ ਕਿੰਨਾ ਕੁ ਚਿਰ ਸਾਡੇ ਕੋਲ ਬੈਠੇ ਰਹਿਣਾ, ਉਹ ਤੇ ਸਾਡੇ ਫ੍ਰੀ ਦੇ ਕੰਮ ਆ। ਜੇ ਹਵੇਲੀ ਚ ਕਰਨ ਡਈ ਹੋਊਗੀ ਤੇ ਮੈਂ ਨਾ ਕੋ ਕਰਾ ਦੂੰਗੀ। ਖਾਣੀ ਤੇ ਪੁੱਤ ਉਹਨਾਂ ਦੋ ਰੋਟੀਆਂ ਵਾ।
ਮੰਮੀ, ਨਾਲੇ ਤੁਹਾਨੂੰ ਇੱਕ ਗੱਲ ਪੁੱਛਣੀ ਸੀ।
ਹਾਂਜੀ।
ਗਾੜੀ ਨਾ ਮੈਨੂੰ ਦੋ ਤਿੰਨ ਛੁੱਟੀਆਂ ਆਉਣੀਆਂ ਵਾ। ਇਹਦੇ ਪੇਪਰ ਹੀ ਬਹੁਤ ਹਟਵੇਂ ਜਾ ਕੇ।
ਅੱਛਾ।
ਮੈਂ ਭੂਆ ਕੋਲ ਨਾ ਹੋਵਾਂ, ਰਹਿ ਆਵਾਂ 4-5 ਦਿਨ।
ਅੱਛਾ। ਕੋਈ ਗੱਲ ਨਹੀਂ ਪੁੱਤ, ਤੂੰ ਚੱਲ ਜੀਂ, ਭੂਆ ਕੋ ਨਹੀਂ ਜਾਣਾ ਤੇ ਹੋਰ ਕਿੱਥੇ ਜਾਣਾ? ਇਹੋ ਤਾਂ ਸਾਡੀਆਂ ਰਿਸ਼ਤੇਦਾਰੀਆਂ ਵਾ, ਹੋਰ ਕਿਹੜੀਆਂ ਸਾਡੀਆਂ ਰਿਸ਼ਤੇਦਾਰੀਆਂ ਵਾ?
ਫਿਰ ਮੈਂ ਕੱਲ੍ਹ ਚੱਲ ਜਾਣਾ ਜੇ।
ਚੱਲ ਕੋਈ ਨਹੀਂ, ਚੱਲ ਜੀਂ ਤੂੰ, ਜਾ ਕੇ ਫਿਰ ਤੁਰ ਆਵੀਂ ਦਿਹਾੜੀ ਤੂੰ, ਫਿਰ ਕੀ ਹੋਇਆ?
ਚਲੋ ਫਿਰ ਜਾਓ, ਦਾਦੀ ਨਾਲ ਕਰਾ ਦਿਓ ਤੁਸੀਂ ਜਾ ਕੇ।
ਆ ਮੈਂ ਕਰਾਉਣੀ ਆ ਤੇ ਤੂੰ ਪੜ੍ਹ ਮੇਰਾ ਪੁੱਤ, ਦੂਜੇ ਕਮਰੇ ਜਾ ਕੇ ਤੇ ਆਪਣਾ ਬੈਗ ਲੈ।
ਹਾਂ।
ਲੈ, ਜੇ ਮੈਂ ਸਿਆਣੀ ਬਣ ਗਈ ਆ ਨਾ ਤੇ ਮੇਰਾ ਪੁੱਤ ਵੀ ਕਿੰਨਾ ਖੁਸ਼ ਹੋਇਆ ਵਾ ਵੀ ਮੰਮੀ ਜੇ ਏਦਾਂ ਰਲ ਮਿਲ ਕੇ ਪਹਿਲਾਂ ਤੋਂ ਹੀ ਰਹਿੰਦੇ ਤੇ ਕਿੱਡਾ ਸੋਹਣਾ ਸੀ। ਪਰ ਉਦੋਂ ਹੀ ਨਾ ਮੇਰੇ ਵੀ ਮੱਤ ਤੇ ਪੜਦਾ ਹੀ ਪਿਆ ਰਿਹਾ, ਮੈਂ ਇਹਨਾਂ ਨੂੰ ਸਮਝਿਆ ਕੱਖ ਨਾ। ਪਰ ਮੈਨੂੰ ਨਾ ਮੇਰੇ ਪੁੱਤ ਨੇ ਹੁਣ ਸਮਝਾਉਣੀਆਂ ਦਿੱਤੀਆਂ ਵਾ। ਵਧੀਆ ਸਾਡਾ ਘਰ ਦਾ ਕਾਰੋਬਾਰ ਚੱਲਣ ਡਿਆ ਵਾ ਤੇ ਇਹਨੂੰ ਵੀ ਨਾ ਇੱਧਰ ਕਿਤੇ ਨੌਕਰੀ ਦਵਾ ਦੂੰਗੀ ਤੇ ਇਹ ਵੀ ਆਪਣੇ ਟੱਬਰ ਕੋ ਰਿਹਾ ਕਰੂਗਾ। ਪੁੱਤ, ਤੂੰ ਉੱਤੋਂ ਦੀ ਲੰਘੀ ਜਾਨੀ ਆ, ਤੈਨੂੰ ਪਤਾ ਵਾ ਮੈਂ ਮਸਾਂ ਪੋਚੇ ਲਾਉਣ ਡਈ ਆ।
ਉਹ ਮਾਤਾ, ਪਖੰਡ ਜੇ ਕਰਕੇ ਨਾ ਦੱਸਿਆ ਕਰ, ਹੁਣ ਲੰਘਣਾ ਤੇ ਆਂਦੀ ਆ ਨਾ, ਪੈਰ ਚੁੱਕ ਕੇ ਸਿਰ ਤੇ ਰੱਖ ਲਾ ਹੁਣ।
ਨਹੀਂ ਪੁੱਤ, ਏਦਾਂ ਨਾ ਬੋਲ, ਮੈਂ ਤੈਨੂੰ ਸਿਰ ਤੇ ਥੋੜੀ ਕਿਹਾ ਪੈਰ ਰੱਖ, ਮੈਂ ਤੈਨੂੰ ਇੰਨਾ ਹੀ ਕਿਹਾ ਵਾ ਵੀ ਜਰਾ ਕੁ ਖਲੋ ਜਾ, ਸੁੱਕ ਜਾਣਾ ਵਾ, ਫੇਰ ਜਿੱਦਾਂ ਮਰਜ਼ੀ ਪੁੱਤ ਤੁਰੀ ਫਿਰਦੀ ਰਵੇਂ।
ਉਹ ਬੱਸ ਕਰੋ, ਬੱਸ ਕਰੋ, ਆ ਭਾਸ਼ਣ ਨਾ ਦਿਆ ਕਰੋ ਇੰਨਾ, ਠੀਕ ਵਾ ਨਾ? ਜਿਹੜਾ ਕੰਮ ਕਰਨ ਵਾਲਾ ਉਹ ਕਰੋ, ਤੇ ਨਾਲੇ ਕੱਪੜੇ ਜੋੜਨ ਵਾਲੇ ਪਏ ਅੰਦਰ, ਆਹ ਕੰਮ ਕਰਕੇ ਤੇ ਕੱਪੜੇ ਜੋੜ ਲਓ।
ਜੋੜ ਦਿੰਨੀ ਆ ਧੀਏ, ਨਾ ਕਰ ਏਦਾਂ ਮੇਰੇ ਨਾਲ।
ਬਸ ਪਖੰਡ ਕਰਨੇ ਆਉਂਦੇ ਆ, ਚੰਗੇ ਭਲੇ ਹੈਗੇ ਆ ਤੁਸੀਂ।
ਨਹੀਂ, ਤੈਨੂੰ ਪਖੰਡ ਹੀ ਦਿਖਣ ਡਿਆ ਪੁੱਤ, ਗੋਡਿਆਂ ਤੋਂ ਮੇਰੇ ਕੋਲ ਨਹੀਂ ਤੁਰਿਆ ਜਾਂਦਾ, ਲੱਕ ਮੇਰਾ ਕੁੱਬਾ ਵਾ, ਅੱਖਾਂ ਤੋਂ ਮੈਨੂੰ ਨਾ ਦਿਹੇ, ਤੇ ਫੇਰ ਵੀ ਤੇਰੇ ਨਾਲ ਮੈਂ ਸਹਾਰਾ ਦੇਣ ਡਈ ਆ ਵੀ ਚੱਲ ਮੈਂ ਪੋਚੇ ਲਾ ਦਿੰਨੀ ਆ, ਤੂੰ ਫੇਰ ਮੈਨੂੰ ਪਈ ਜਾਨੀ ਆ।
ਉਹ ਬੱਸ ਕਰ ਮਾਤਾ, ਜਿਹੜਾ ਕੰਮ ਕਰਨ ਵਾਲਾ ਵਾ ਨਾ ਉਹ ਕਰ ਲਾ ਪਹਿਲਾਂ, ਹੋਰ ਹੀ ਲੈਕਚਰ ਦੇਣ ਲੱਗ ਪੈਂਦੇ ਆ। ਕੰਮ ਕਰੋ ਚੁੱਪ ਕਰਕੇ ਜਿਹੜਾ ਕਰਨ ਵਾਲਾ ਵਾ।
ਕਰਨ ਡਈ ਆ ਧੀਏ, ਜੋ ਮਰਜ਼ੀ ਕਰ ਲਾ ਮੇਰੇ ਨਾਲ, ਹੁਣ ਮੈਨੂੰ ਤੇ ਸਹਿਣੀਆਂ ਹੀ ਪੈਣੀਆਂ ਵਾ। ਲੈ, ਕੱਪੜੇ ਤੇ ਜੋੜ ਕੇ ਮੈਂ ਰੱਖਤੇ ਆ, ਹੁਣ ਰੁਪਿੰਦਰ ਨੂੰ ਕਹਿੰਨੀ ਆ ਵੀ ਚਾਹ ਘੁੱਟ ਕੇ ਮੈਨੂੰ ਬਣਾ ਦੇ, ਦਵਾਈ ਖਾ ਕੇ ਤੇ ਘੜੀ ਕੁ ਆਰਾਮ ਕਰ ਲੈਨੀ ਆ। ਰੁਪਿੰਦਰ, ਏ ਰੁਪਿੰਦਰ।
ਆ ਜਾ ਮਾਤਾ, ਇੱਥੇ ਬੈਠੀ ਆ।
ਕੀ ਕਰਨ ਡਈ ਆ?
ਉਹ ਕਰਨਾ ਕੀ ਆ ਮਾਤਾ, ਪੜ੍ਹਾਈ ਡਈ ਆ ਕਰਨ, ਤੁਹਾਨੂੰ ਪਤਾ ਸਹੀ ਆ ਪੇਪਰ ਵਾ ਮੇਰੇ।
ਚੱਲ ਕੋਈ ਨਹੀਂ ਪੁੱਤ, ਪੜ੍ਹ ਵੀ ਲਈਂ ਤੇ ਜਾ ਪੁੱਤ ਮੇਰੀ ਚਾਹ ਘੁੱਟ ਕੇ ਬਣਾ ਕੇ ਦੇ, ਮੈਂ ਦਵਾਈ ਖਾ ਕੇ ਘੜੀ ਕੁ ਲੰਮੇ ਪੈ ਜਾਊਂਗੀ।
ਆ ਮੇਰੇ ਕੋ ਨੀ ਗੀ ਚਾਹ ਚੂ ਬਣਦੀ, ਠੀਕ ਆ ਨਾ? ਮੇਰੇ ਤੇ ਆਪਣੀ ਪੜ੍ਹਾਈ ਨਹੀਂ ਮੁੱਕਣ ਦੀ ਹੈਗੀ, ਇੰਨਾ ਸਿਲੇਬਸ ਆ, ਕਿੰਨਾ ਟਫ ਆ, ਮੈਂ ਕਿੱਦਾਂ ਪੜ੍ਹਾਈ ਕਰਨੀ ਆ ਆਪਣੀ?
ਚੱਲ ਠੀਕ ਆ ਧੀਏ, ਮੈਂ ਆਪੇ ਬਣਾ ਕੇ ਪੀ ਲੈਣੀ ਆ।
ਬਸ ਸਿਰਫ ਨਾ ਚਾਹ ਦਾ ਹੀ ਆਸਰਾ ਵਾ 24 ਘੰਟੇ। ਇੱਕ ਕੰਮ ਕਰਨਾ ਚਾਹ ਬਣਾ ਦਿਓ, ਦੂਜਾ ਕੰਮ ਕਰਨਾ ਚਾਹ ਬਣਾ ਦਿਓ। ਕਿੰਨੀ ਕੁ ਵਾਰ ਮੈਂ ਤੁਹਾਡੀ ਚਾਹ ਬਣਾਵਾਂ ਸਵੇਰ ਦੀ?
ਰੁਪਿੰਦਰ, ਕਿਤੇ ਸੱਸ ਮਾਂ ਨਾਲ ਕਿਤੇ ਏਦਾਂ ਬੋਲੀਦਾ ਜਿੱਦਾਂ ਤੂੰ ਬੋਲਣ ਡਈ ਆ? ਤੂੰ ਅੱਧੀ ਜ਼ਬਾਨ ਨਾਲ ਮੈਨੂੰ ਕੰਮ ਕਹੇ ਤੇ ਮੈਂ ਸਾਰਾ ਤੇਰਾ ਲਾਗੇ ਕਰਦੀ ਆਂ, ਆਸਰਾ ਦਿੰਨੀ ਆ ਤੈਨੂੰ। ਚੱਲ ਕੋਈ ਨੀ।
ਤੇ ਕਰਨਾ ਨਹੀਂ ਆ, ਸਾਨ ਕਰਨ ਦੇ ਆ, ਤੁਹਾਡੇ ਘਰ ਦਾ ਹੀ ਕੰਮ ਵਾ।
ਚੱਲ ਕੋਈ
ਜਾਓ ਜਾ ਕੇ ਕੰਮ ਕੁੰਮ ਵੇਖੋ ਕੋਈ, ਚਾਹ ਬਣਾ ਦਿਓ ਇੱਥੇ। ਹੱਦ ਹੀ ਹੋਈ ਆ ਕਿਤੇ ਬਸ। ਇੱਕ ਕੰਮ ਕਰਨਾ ਵਾ, ਚਾਹ ਬਣਾ ਦਿਓ ਬਸ ਮੈਨੂੰ ਦਵਾ ਦਵ, ਨਸ਼ਾ ਟੁੱਟ ਜਾਂਦਾ ਝੱਟ ਹੀ ਕਿਤੇ।
ਚਾਹ ਆਪੇ ਘੁੱਟ ਬਣਾ ਲੈਨੀ ਆ, ਕੀ ਕਰਨਾ ਵਾ। ਗਲਤੀਆਂ ਤੇ ਬੜੀਆਂ ਮੈਂ ਕੀਤੀਆਂ ਸੀ, ਪਰ ਮੈਨੂੰ ਮਗਰੋਂ ਦਾ ਮੌਕਿਆ ਕੀ ਦਿੱਤੀ ਉਹਨਾਂ, ਸੱਸ ਸਹੁਰੇ ਦੀ ਸੇਵਾ ਕੀਤੀ ਸੀ। ਉਹ ਤੇ ਰੱਬ ਨੇ ਵੀ ਨੀ ਕੁਛ ਸੋਚਿਆ, ਮੇਰੇ ਗਾੜੀ ਸਭ ਕੁਛ ਆਉਣ ਡਿਆ ਵਾ। ਮਗਰੋਂ ਸੇਵਾ ਕੀਤੀ ਦਾ ਮੇਰਾ ਵੀ ਕੋਈ ਫਾਇਦਾ ਨਹੀਂ ਹੋਇਆ। ਹੁਣ ਬੁੱਢੇ ਬਾਰੇ ਮੇਰੇ ਨਾਲ ਵੀ ਇਹੋ ਕੁਛ ਹੀ ਹੋਣ ਡਿਆ ਵਾ, ਆਪੇ ਹੱਥ ਆਪਣੇ ਲੂਹਣੇ ਪੈਣ ਡੇ ਆ। ਜੇ ਕਿਤੇ ਉਹ ਕੁੜੀ ਨੂੰ ਕਹਿ ਤਾ ਈ ਵੀ ਚਾਹ ਘੁੱਟ ਬਣਾ ਦੇ, ਕਿਤੇ ਮੈਨੂੰ ਗਾੜੀ ਉਹਨੇ ਵੀਹ ਵੀਹ ਗੱਲਾਂ ਕੀਤੀਆਂ ਵਾ। ਏਦਾਂ ਨਹੀਂ ਉਹਨੂੰ ਕਰਨੀ ਚਾਹੀਦੀ। ਕੀ ਜੇ ਚਾਹ ਹੀ ਘੁੱਟ ਮੈਂ ਬਣਾ ਦਿੰਦੀ ਤੇ ਪੀ ਲੈਂਦੀ ਘੁੱਟ, ਫਿਰ ਕੀ ਹੋ ਗਿਆ? ਮੈਨੂੰ ਬੁੱਢੇ ਬਾਰੇ ਆਪ ਹੀ ਹੁਣ ਹੱਥ ਲੂਹਣੇ ਪੈਣੇ ਆ। ਲੋਹੇ ਤੇ ਮੇਰੇ ਵੀ ਸੱਸ ਸਹੁਰੇ ਨੇ ਬਥੇਰੇ, ਪਰ ਮੈਂ ਕਰਾਂ ਵੀ ਹੁਣ ਕੀ।
ਹਾਏ ਹਾਏ, ਆ ਮਾਤਾ ਦੇ ਕੰਮ ਵੇਖ ਲਾ ਹੈ। ਤੈਨੂੰ ਖਾਣ ਦਾ ਪਤਾ ਵਾ ਤੇ ਭੰਡੋਰ ਚੁੱਕਣ ਦਾ ਨਹੀਂ ਪਤਾ ਹੈਗਾ। ਪਤਾ ਨਹੀਂ ਹੁਣ ਗਈ ਕਿੱਥੇ ਆ। ਆ ਦਵਾਈਆਂ ਵੀ ਫੂਕਣ ਜੋਗੀਆਂ ਇੱਥੇ ਰੱਖੀਆਂ ਵਾ। ਹੋਇਆ ਇਹਨੂੰ ਕੁਛ ਨਹੀਂ ਆ, ਚੰਗੀ ਭਲੀ ਆ। ਐਵੇਂ ਬਿਮਾਰੀ ਦੇ ਬਹਾਨੇ ਲਾਉਂਦੀ ਰਹਿੰਦੀ, ਮੈਂ ਬਿਮਾਰ ਵਾਂ, ਮੈਂ ਏਦਾਂ ਵਾਂ। ਕੱਪ ਕੁੱਪ ਸਭ ਕੁਛ ਉੱਥੇ ਰੱਖਿਆ ਵਾ, ਸੁੱਟ ਕੇ ਆਉਂਦੀ ਆ ਬਾਹਰ ਇਹਨਾਂ ਨੂੰ। ਬਸ ਨਾ ਪੈਸੇ ਦਾ ਹੀ ਜਾੜਾ ਧਰਿਆ ਵਾ, ਜਿੱਦਾਂ ਨਾ ਰੁੱਖਾਂ ਨਾਲ ਲੱਗੇ ਆ ਬਾਹਰ। ਹੁਣ ਜਾਂਦੇ ਆ ਵਾ ਵੀ ਚਲੋ ਕੋਈ ਗੱਲ ਨਹੀਂ ਆ, ਦਵਾਈਆਂ ਖਾਈ ਜਾਓ ਵਾਧੂ ਦੀਆਂ। ਸੁੱਟ ਕੇ ਆਉਂਦੀ ਆ ਬਾਹਰ ਇਹਨਾਂ। ਐਵੇਂ ਖਲਾਰਾ ਪਾਇਆ ਘਰ ਦੇ ਵਿੱਚ ਬਸ।
ਪੁੱਤ, ਮੇਰੀਆਂ ਦਵਾਈਆਂ ਕਿਉਂ ਥੱਲੇ ਸੁੱਟਤੀਆਂ ਵਾ? ਤੈਨੂੰ ਪਤਾ ਮੈਂ ਖਾਂਦੀ ਆ ਤੇ ਫੇਰ ਹੀ ਮੈਂ ਤੁਰੀ ਫਿਰਦੀ ਆ।
ਮਾਤਾ ਚੰਗੀ ਭਲੀ ਆ ਤੂੰ, ਤੈਨੂੰ ਕੁਛ ਨਹੀਂ ਹੋਇਆ, ਗੋਲੀ ਨਹੀਂ ਵੱਜੀ।
ਹਾਏ ਹਾਏ।
ਜਾਣ ਆਉਣ ਨੂੰ ਤੂੰ ਚੰਗੀ ਭਲੀ ਆ।
ਕਿੱਥੇ ਮੈਂ ਜਾਨੀ ਆ?
ਤੇ ਤੁਰੀ ਰਹਿਨੀ ਆ।
ਕਿਤੇ ਕਿਤੇ ਜਾਨੀ ਆ? ਘਰ ਹੀ ਤੇ ਮੇਰਾ ਘਰ ਦਾ ਹੀ ਨਹੀਂ ਮੁੱਕਦਾ, ਮੈਂ ਕਿਹੜਾ ਕਿਤੇ ਵਾਂਢੇ ਜਾਨੀ ਆ? ਤੇ ਦਵਾਈਆਂ ਨਾ ਸੁੱਟ, ਖਾਊਂਗੀ ਤੇ ਮੈਂ ਪੁੱਤ ਤੁਰੂੰਗੀ ਤੇ ਤੇਰੇ ਲਾਗੇ ਕੋਈ ਕੰਮ ਧੰਦਾ ਕਰੂੰਗੀ, ਨਹੀਂ ਤੇ ਫਿਰ ਮੈਂ ਬਿਲਕੁਲ ਹੀ ਮੰਜੇ ਤੇ ਬਹਿ ਜਾਣਾ ਈ ਓ।
ਬਸ ਨਾ ਉਜਾੜਾ ਹੀ ਧਰਿਆ ਵਾ ਘਰ ਦਾ, ਇਹਦੇ ਨਾਲ ਤਾਂ ਕੰਮ ਲਾਉਣ ਵਾਲੀ ਚੰਗੀ ਆ, ਉਹਨੂੰ ਬੰਦਾ 400-500 ਮਹੀਨੇ ਦਾ ਦੇ ਦੇ।
ਪੁੱਤ, ਉਹਨੂੰ ਵੀ ਤੁਸੀਂ ਦੇ ਕੇ ਤੇ ਘਰੋਂ ਤੇ ਦੇਣ ਛੁਟਕਾਰਾ ਹੋਣਾ ਵਾ। ਤੇ ਜੇ ਇੰਨੇ ਦੀ ਮੇਰੀ ਦਵਾਈ ਆ ਜਾਂਦੀ ਆ ਤੇ ਮੈਂ ਤੁਰੀ ਫਿਰਦੀ ਆ। ਤੂੰ ਬੋਲਦੀ ਨੀ ਗੀ ਚੰਗਾ, ਤੇ ਮੈਂ ਮੁੰਡੇ ਨੂੰ ਫੋਨ ਕਰਦੀ ਆ।
ਇੰਨਾ ਖਲਾਰਾ ਪਾਉਂਦੇ ਆ ਨਾ, ਜਿਨ੍ਹਾਂ ਨੂੰ ਖਾਣਾ ਹੁੰਦਾ ਵਾ ਨਾ, ਇਹਨਾਂ ਨੂੰ ਚੁੱਕ ਵੀ ਲਿਆ ਕਰੋ।
ਹਾਏ ਮੈਨੂੰ ਚੇਤਾ ਭੁੱਲ ਗਿਆ, ਤੂੰ ਮੈਨੂੰ ਫੋਨ ਲਾ ਕੇ ਦੇ, ਮੈਂ ਮੁੰਡੇ ਨਾਲ ਗੱਲ ਕਰਨੀ ਆ।
ਇਹ ਮਗਰ ਮਗਰ ਖਲਾਰਾ ਮੈਂ ਵਾਂ ਚੁੱਕਣ ਨੂੰ? ਕੀ ਕਹਿਣਾ ਮੁੰਡੇ ਨੂੰ ਤੁਸੀਂ? ਮੁੰਡਾ ਵਿਹਲਾ ਨਹੀਂ ਬੈਠਾ, ਉੱਥੇ ਕੰਮ ਤੇ ਜਾਣ ਡਿਆ ਵਾ।
ਭਾਵੇਂ ਕੰਮ ਤੇ ਜਾਂਦਾ ਵਾ, ਮਾਂ ਦਾ ਉਹ ਦੁੱਖ ਤੇ ਸਮਝੂਗਾ ਨਾ ਵੀ ਮੇਰੀ ਮਾਂ ਨੇ ਫੋਨ ਕੀਤਾ ਵਾ। ਇਹ ਥੋੜਾ ਵਾ ਵੀ ਕੰਮ ਤੇ ਜਾਂਦਾ ਤੇ ਉਹਨੇ ਮੇਰਾ ਫੋਨ ਹੀ ਨਹੀਂ ਸੁਣਨਾ।
ਉਹ ਪਤਾ ਵਾ ਉਹਨਾਂ ਨੂੰ ਸਾਰਾ ਕੁਝ, ਠੀਕ ਆ ਨਾ, ਕਿ ਮਾਂ ਨੇ ਕਿਹੜੀਆਂ ਗੱਲਾਂ ਕਰਨੀਆਂ ਤੇ ਕਿਹੜੀਆਂ ਨਹੀਂ। ਆ ਚੁਗਲੀਆਂ ਘੱਟ ਲਾਇਆ ਕਰੋ, ਇਹ ਕੰਮ ਤੇ ਬੜੇ ਆਉਂਦੇ ਆ। ਓਦਾਂ ਮੈਂ ਠੀਕ ਨਹੀਂ ਆ।
ਇਹੋ ਕੁਝ ਤੇ ਪੁੱਤ ਤੁਸੀਂ ਮੇਰੇ ਕੋਲ ਹੀ ਹੋ, ਮੇਰੇ ਕੋਲ ਕਿਹੜੇ ਚਾਰ ਪੰਜ ਵਾ, ਕੱਲਾ ਮੇਰਾ ਪੁੱਤ ਤੇ ਕੱਲੀ ਮੇਰੀ ਨੂੰਹ ਆ। ਤੇ ਫਿਰ ਕੀ ਹੋ ਜੇ ਗੱਲ ਕਰ ਲੂਗਾ ਮੇਰੇ ਨਾਲ ਤੇ?
ਉਹ ਪੁੱਤ ਤੁਹਾਡਾ ਨਾ ਓਨਾ ਟਾਈਮ ਤੱਕ ਹੀ, ਹੁਣ ਤੁਹਾਡਾ ਪੁੱਤ ਨਹੀਂ ਆ, ਹੁਣ ਉਹ ਮੇਰਾ ਘਰ ਵਾਲਾ ਵਾ, ਉਹਨੇ ਮੇਰੀ ਮੰਨਣੀ ਆ, ਤੁਹਾਡੀ ਨਹੀਂ ਮੰਨਣੀ।
ਮੈਂ ਤੇ ਕਹਿੰਨੀ ਆ ਸੁੱਖ ਨਾਲ ਤੇਰੀ ਮੰਨੀ ਜਾਵੇ ਤੇ ਕੋਈ ਗੱਲ ਨਹੀਂ, ਪਰ ਮੈਂ ਵੀ ਨਾ ਵੇਚ ਵੱਟ ਕੇ ਸਭ ਕੁਝ ਉਹਨੂੰ ਬਾਹਰ ਘੱਲਿਆ, ਮੇਰੇ ਕੋਲ ਕੀ ਆ ਹੁਣ?
ਨਹੀਂ, ਕੀ ਨਹੀਂ ਆ ਤੁਹਾਡੇ ਕੋਲ?
ਮੇਰੇ ਕੋਲ ਕੁਛ
ਸਾਰਾ ਕੁਝ ਤੇ ਤੁਹਾਡੇ ਕੋਲ ਵਾ, ਜੋ ਸਭ ਕੁਝ ਹੈ ਖਾ ਗਏ ਆ, ਤੇ ਹੁਣ ਮੇਰੇ ਕੋਲ ਕੀ ਆ?
ਖਾਧਾ ਪੁੱਤ ਮੈਂ ਕੁਛ ਨਹੀਂਗਾ, ਮੈਂ ਸਭ ਕੁਝ ਬਾਹਰ ਲਾ ਕੇ ਉਹਨੂੰ ਆਪਣੇ ਪੈਰਾਂ ਤੇ ਖਿਲਾਰ ਦਿੱਤਾ ਵਾ ਵੀ ਮੇਰਾ ਪੁੱਤ ਬਾਹਰ ਕਮਾਈ ਕਰੂਗਾ ਤੇ ਮਾਂ ਦਾ ਦੁੱਖ ਸੁੱਖ ਸੁਣੂਗਾ, ਤੇ ਤੂੰ ਤੇ ਕੋਈ ਉਹਨੂੰ ਸੁਣਨ ਨਹੀਂ ਦਿੰਦੀ ਕੁਝ ਵੀ।
ਤੇ ਅਹਿਸਾਨ ਕੀਤਾ ਵਾ, ਸਾਰੀਆਂ ਮਾਵਾਂ ਕਰਦੀਆਂ ਆਪਣੇ ਪੁੱਤਾਂ ਬਾਰੇ, ਕੌਣ ਨਹੀਂ ਕਰਦੀ? ਹਰ ਕੋਈ ਕਹਿੰਦਾ ਕਿ ਮੇਰਾ ਪੁੱਤ ਬਾਹਰ ਜਾਵੇ, ਕੋਈ ਅਲਾਕਾਰ ਕੰਮ ਨਹੀਂ ਕੀਤਾ ਤੁਸੀਂ।
ਵੇਖੋ ਵੇ ਰੱਬਾ, ਮੈਂ ਆਪਣੇ ਘਰ ਦੇ ਵਿੱਚ ਹੀ ਮੈਂ ਆਪ ਹੀ ਕੰਮ ਗੋਲੀ ਬਣ ਗਈ ਆ।
ਜੇ ਦੋ ਰੋਟੀਆਂ ਮਿਲਦੀਆਂ ਨਾ ਤੇ ਚੁੱਪ ਕਰਕੇ ਖਾਈ ਜਾਓ, ਨਹੀਂ ਤੇ ਇਹ ਵੀ ਨਹੀਂ ਮਿਲਦੀਆਂ। ਜਿੰਨਾ ਕੰਮ ਕਰੋਗੇ ਨਾ ਓਨੀ ਰੋਟੀ ਮਿਲਣੀ ਆ, ਨਹੀਂ ਤੇ ਵਾਧੂ ਦਾ ਨਾਂ ਨਾ ਲੈ ਲਿਓ ਘਰ ਦੇ ਵਿੱਚ।
ਅੱਗੇ ਕਿਹੜੇ ਤੂੰ ਮੈਨੂੰ ਪਰੌਂਠੇ ਤਲ ਤਲ ਕੇ ਦੇਣ ਡਈ ਆ?
ਪਰੌਂਠੇ ਦਿੰਨੀ ਆ।
ਸੁੱਕੀਆਂ ਤੇ ਰੋਟੀਆਂ।
ਕੱਲ ਨੂੰ ਸ਼ਾਹੀ ਪਨੀਰ ਨਾ ਬਣਾ ਕੇ ਦਵਾਂ?
ਸੁੱਕੀਆਂ ਰੋਟੀਆਂ ਦੋ ਮੱਥੇ ਮਾਰ ਦਿੰਦੀ ਆ।
ਪਰੌਂਠੇ ਭਾਲਣ ਦੀ ਬੁੱਢੇ ਬਾਰੇ। ਓਦਾਂ ਮੈਂ ਠੀਕ ਨਹੀਂ ਆ ਤੇ ਪਨੀਰ ਖਾਣਾ ਮੈਂ। ਉੱਠ ਪਾ ਮਾਤਾ, ਉਤੋਂ 12 ਵੱਜ ਚੱਲੇ ਆ। ਕਿੱਦਾਂ ਚੁੰਨੀ ਤਾਣ ਕੇ ਤੇ ਪਈ ਆ ਬਸ।
ਤੇ ਕੀ ਕਰਨਾ ਵਾ ਪੁੱਤ?
ਪ੍ਰਾਹੁਣਿਆਂ ਨੇ ਆਉਣਾ, ਮੈਂ ਰਾਤ ਦਾ ਦੱਸਿਆ ਵਾ।
ਕਿਹੜੇ ਪ੍ਰਾਹੁਣੇ ਆਉਣੇ?
ਮੰਮੀ ਹੁਣਾਂ ਨੇ ਆਉਣਾ ਆ ਪਿੰਡੋਂ।
ਤੇ ਫਿਰ ਕੀ ਆਉਣਾ ਵਾ, ਤੇ ਮੈਂ ਘੜੀ ਆਰਾਮ ਕਰਨ ਡਈ ਆ ਤੇ ਮੈਨੂੰ ਕਰ ਲੈਣ ਦੇ, ਤੇ ਤੂੰ ਕਰ ਲਾ ਹਾਂ।
ਚੁੱਪ ਕਰਕੇ ਉੱਠੋ ਤੇ ਕੰਮ ਸਾਰਾ ਕਰਨ ਵਾਲਾ, ਰੋਟੀ ਪਾਣੀ ਬਣਾਉਣਾ ਵਾ, ਤੁਹਾਨੂੰ ਨਹੀਂ ਪਤਾ ਲੱਗਦਾ?
ਚੱਲ।
ਉਹਨੂੰ ਆਇਆਂ ਨੂੰ ਚਾਹ ਪਾਣੀ ਕਈ ਕੁਛ ਚਾਹੀਦਾ ਆ।
ਉੱਠ ਪੈਨੀ ਆ ਧੀਏ, ਬਣਾ ਦਿੰਨੀ ਆ। ਸਰੀਰ ਮੇਰਾ ਠੀਕ ਨਹੀਂਗਾ, ਤੂੰ ਮੈਨੂੰ ਕਿਤੇ ਇੱਕ ਮਿੰਟ ਵੀ ਨਹੀਂ ਬਹਿਣ ਦਿੰਦੀ।
ਉਹ ਚੰਗਾ ਭਲਾ ਠੀਕ ਵਾ। ਇਹ ਜਦੋਂ ਮੈਂ ਸੁਣ ਲੈਣਾ ਵਾ ਨਾ ਮੇਰੇ ਪੇਕੇ ਆਉਣ ਲੱਗੇ ਆ, ਉਦੋਂ ਬੜੇ ਬਹਾਨੇ ਵੱਜਣੇ ਆ ਵੀ ਮੈਂ ਬਸ ਹੁਣ ਮੰਜੇ ਤੇ ਪੈ ਜਾਵਾਂ।
ਨਹੀਂ, ਪੇਕਿਆਂ ਦੀ ਤੇ ਬਾਅਦ ਦੀ ਗੱਲ ਵਾ, ਕੁੜਮ ਚੰਦ ਆਉਣ ਨਾ ਤੇ ਉਹ ਫੁੱਲਾਂ ਦੀ ਬਾਸਨਾ ਹੁੰਦੀ ਆ। ਮੈਂ ਤੇ ਕਿਤੇ ਗੋਡੇ ਗੋਡੇ ਭੱਜੀ ਫਿਰਦੀ ਹੁੰਦੀ ਸੀ ਅਗਾੜੀ ਪਛਾੜੀ, ਹੁਣ ਅੰਤਰਿਆ ਗਿੱਟੇ ਗੋਡੇ ਨਹੀਂ ਤੁਰਦੇ, ਮੈਂ ਤਾਂ ਤਰਲੇ ਲੈਨੀ ਕੰਮ ਤੋਂ ਧੀਏ।
ਪਤਾ ਵਾ ਮੈਨੂੰ ਸਭ, ਮੈਨੂੰ ਭੁੱਲ ਨਹੀਂ ਗਈ ਹੈਗੀ। ਇਹ ਜਦੋਂ ਮੇਰੇ ਕੋਈ ਰਿਸ਼ਤੇਦਾਰ ਆਉਣਾ ਹੋਵੇ ਨਾ, ਇਹ ਗੋਡੇ ਉਦੋਂ ਹੀ ਦੁਖਦੇ ਆ, ਓਦਾਂ ਘੋੜੇ ਵਾਂਗੂ ਦੌੜੇ ਫਿਰਨਾ ਮੈਂ ਕਦੀ ਇਹਨੂੰ ਤੇ ਕਦੀ ਉਹਨੂੰ।
ਚੱਲ ਆ ਜੰਨੀ ਆ।
ਚਲ ਆਓ ਆਓ ਫਿਰ, ਛੇਤੀ ਆਓਗਾ।
ਚੱਲ।
ਹਾਏ, ਕਿੱਦਾਂ ਬੋਲ ਕੇ ਗਈ ਆ, ਕਿਤੇ ਮਾਸਾ ਨਹੀਂ ਕਿਤੇ ਦੁੱਖ ਸੁੱਖ ਦਾ ਕਿਤੇ ਇਹਨੂੰ ਹੈਗਾ। ਕਿਤੇ ਮੇਰਾ ਵੀ ਸੱਸ ਸਹੁਰਾ ਹੁੰਦਾ ਤੇ ਮੈਂ ਵੀ ਅੱਜ ਉਹਨਾਂ ਨੂੰ ਦੁੱਖ ਸੁੱਖ ਸੁਣਾਉਂਦੀ। ਉਹ ਵੀ ਮੇਰੇ ਝੋਰੇ ਨਾ ਮੁੱਕ ਗਏ ਦੋਵੇਂ ਜੀ। ਰੱਬਾ, ਮੈਂ ਕਿਹਨੂੰ ਆਪਣਾ ਦੁੱਖ ਚੜਾਉਂਗੀ ਹੁਣ? ਏਦਾਂ ਕਰਦੀ ਆ, ਉਹ ਜਾਪਦਾ ਨਾ ਰੁਪਿੰਦਰ ਦਾ ਫੋਨ ਪਿਆ ਵਾ ਤੇ ਮੈਂ ਕਵਲ ਨੂੰ ਲਾਉਣੀ ਆ ਵੀ ਭੈਣ ਤੂੰ ਹੀ ਆ, ਮੇਰਾ ਕਿਤੇ ਦੁੱਖ ਸੁਣ ਲਾ, ਮੈਨੂੰ ਨੀ ਜੀਣ ਦਿੰਦੀ।
ਹੈਲੋ।
ਹੈਲੋ ਕਵਲ, ਕੀ ਹਾਲ ਵਾ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ ਠੀਕ ਜੇ?
ਹਾਂ ਠੀਕ ਵਾਂ, ਕੀ ਕਰਨ ਡਈ ਆ?
ਹੋਰ ਕੁਛ ਵੀ ਨੀ ਕਰਨਾ ਕੀ ਆ, ਬਸ ਆਹੋ ਹੀ ਮਾੜਾ ਮੋਟਾ ਘਰ ਦਾ ਹੀ ਕੰਮ ਧੰਦਾ।
ਅੱਛਾ, ਮੇਰੀ ਗੱਲ ਸੁਣ।
ਨੌ ਰਾਣੀ ਠੀਕ ਠਾਕ ਵਾ?
ਨੌ ਰਾਣੀ ਵੀ ਠੀਕ ਵਾ, ਮੈਨੂੰ ਤੇ ਬੜਾ ਹੀ ਇਹਨੇ ਤੰਗ ਕੀਤਾ ਵਾ, ਮੈਨੂੰ ਤੇ ਕਿਤੇ ਜੀਣ ਨਹੀਂ ਦਿੰਦੀ, ਸਾਰਾ ਹੀ ਕੰਮ ਮੇਰੇ ਕੋਲ ਕਰਾਉਂਦੀ ਆ।
ਕੀ ਗੱਲ ਭਾਬੀ, ਮੈਂ ਤੇ ਸੋਚਿਆ ਸੀ ਪੁੱਤ ਵਿਆਹੇਂਗੀ ਤੇ ਕਿਤੇ ਚੱਲ ਸੁੱਖ ਦਾ ਸਾਹ ਮਿਲੂਗਾ ਤੈਨੂੰ।
ਕਿੱਥੇ ਸੁੱਖ ਦਾ ਸਾਹ ਮਿਲਦਾ ਵਾ, ਸਾਰਾ ਹੀ ਕਹਿੰਦੀ ਕਰ। ਜੇ ਮੈਂ ਲੀੜੇ ਧੋਨੀ ਆ ਤੇ ਆਂਦੀ ਪੋਚੇ ਲਾ ਲਾ, ਜੇ ਪੋਚੇ ਲਾ ਕੇ ਹਟਦੀ ਆ ਉਦੋਂ ਨੂੰ ਲੀੜੇ ਸੁੱਕਦੇ ਆਂਦੀ ਉਹ ਜੋੜ ਲਾ। ਚਾਹ ਜੇ ਘੁੱਟ ਮੰਗਦੀ ਆ ਤੇ ਉਹ ਵੀ ਨਹੀਂ ਬਣਾ ਕੇ ਦਿੰਦੀ, ਉਹ ਵੀ ਮੈਨੂੰ ਆਪ ਹੀ ਹੱਥ ਲਾਉਣੇ ਪੈਣ ਡਏ ਆ।
ਹੁਣ ਤੇਰੀ ਉਮਰ ਥੋੜਾ ਵਾ ਇੰਨਾ ਕੰਮ ਕਰਨ ਦੀ।
ਕੀ ਕਰਾਂ, ਪਤਾ ਨਹੀਂ ਕਿਹੜੇ ਯੁੱਗ ਦੇ ਬਦਲੇ ਅੱਜ ਮੇਰੇ ਗਾੜੀ ਆਉਣ ਡਏ ਈ ਓ।
ਤੇ ਤੂੰ ਮੁੰਡੇ ਨੂੰ ਨੀ ਦੱਸਦੀ? ਮੁੰਡੇ ਨੂੰ ਦੱਸ ਹਾਂ।
ਮੁੰਡੇ ਨੂੰ ਮੈਂ ਕੀ ਦੱਸਾਂ, ਜੇ ਮੈਂ ਮੁੰਡੇ ਨੂੰ ਦੱਸਦਾ ਨਾ ਤੇ ਐਵੇਂ ਵੱਧ ਘੱਟ ਉਹਦੇ ਨਾਲ ਬੋਲੂਗਾ ਤੇ ਆਖੂਗਾ ਵੀ ਮੇਰਾ ਘਰ ਖਰਾਬ ਹੋ ਗਿਆ, ਤੇ ਮੈਂ ਡਰਦੀ ਉਹਦੇ ਨਾਲ ਗੱਲ ਹੀ ਨਹੀਂ ਕਰਦੀ। ਪਹਿਲੀ ਗੱਲ ਤੇ ਮੈਨੂੰ ਫੋਨ ਹੀ ਨਹੀਂ ਦਿੰਦੀ। ਆ ਵੀ ਇਹਦਾ ਇੱਥੇ ਪਿਆ ਸੀ ਤੇ ਮੈਂ ਫੜ ਕੇ ਮੈਂ ਚੱਲ ਮੈਂ ਕਵਲ ਨਾਲ ਹੀ ਦੁੱਖ ਸੁੱਖ ਕਰ ਲੈਨੀ ਆਂ, ਹੋਰ ਕਿਹਦੇ ਨਾਲ ਹੁਣ ਕਰਾਂ ਮੈਂ।
ਕੋਈ ਨੀ ਭਾਬੀ, ਮੈਂ ਆਉਣੀ ਆ, ਨਹੀਂ ਤੇ ਮੈਂ ਸਮਝਾਉਣੀ ਆ ਕਿ ਧੀਏ ਏਦਾਂ ਨੀ ਕਰੀਦਾ ਹੁੰਦਾ, ਇਹ ਤੇਰੀ ਸੱਸ ਵਾ ਤੇ ਮਾਂ ਵਾ ਤੇਰੀ, ਇਹਦੀ ਸੇਵਾ ਕਰਿਆ ਕਰ ਵੀ।
ਚੱਲ ਵੇਖ ਲਾ, ਜੇ ਸ਼ਾਇਦ ਤੇਰੇ ਹੀ ਆਖੇ ਲੱਗ ਜੇ। ਖਾਣੀਆਂ ਤੇ ਮੈਂ ਪੁੱਤ ਦੋ ਰੋਟੀਆਂ ਵਾ, ਮੈਂ ਇੱਥੇ ਕਿਹੜੇ ਤਣੇ ਤੋੜਨੇ ਆ। ਸਾਰਾ ਹੀ ਇਹਦੇ ਨਾਲ ਮੈਂ ਕੰਮ ਔਖੀ ਸੌਖੀ ਮੈਂ ਕਰਦੀ ਆ, ਪਰ ਫੇਰ ਵੀ ਮੈਨੂੰ ਪੱਲੇ ਨਹੀਂ ਬੰਨ੍ਹਦੀ। ਇੰਨਾ ਬੋਲਦੀ ਆ, ਕਿਤੇ ਬੋਲਣ ਲੱਗੀ ਵੀ ਨਹੀਂ ਵਹਿੰਦੀ ਕੁਝ ਵੀ।
ਕੋਈ ਗੱਲ ਨੀ, ਤੂੰ ਫਿਕਰ ਨਾ ਕਰ, ਮੈਂ ਆ ਕੇ ਤੇ ਸਮਝਾਉਣੀ ਆ ਭਲਾ ਇੱਕ ਵਾਰੀ।
ਚੱਲ ਆ ਜਾ ਮੇਰੀ ਭੈਣ, ਸ਼ਾਇਦ ਤੇਰੇ ਕਿਤੇ ਆਖੇ ਲੱਗ ਜੇ ਕਿਤੇ।
ਚੰਗਾ।
ਕਵਲ ਨੂੰ ਮੈਂ ਹੁਣ ਦੱਸ ਦੇ ਦਿੱਤਾ ਵਾ, ਕਿਤੇ ਇਹ ਨਾ ਹੋਵੇ ਆ ਕੇ ਤੇ ਇਹਦੇ ਨਾਲ ਜ਼ਿਆਦਾ ਬੋਲ ਪਏ, ਉਹ ਚੱਲ ਜੂਗੀ ਤੇ ਇਹਨੇ ਫੇਰ ਮੇਰੇ ਦੁਆਲੇ ਹੋ ਜਾਣਾ ਵਾ। ਇਹ ਕਾਹਦੀ ਪੜ੍ਹੀ ਲਿਖੀ ਆ, ਇਹ ਤੇ ਕਿਤੇ ਅਨਪੜ੍ਹਾਂ ਨੂੰ ਵੀ ਮਾੜੀ ਟੱਕਰ ਗਈ। ਰੱਬਾ ਮੈਨੂੰ ਐਡਾ ਨਹੀਂ ਮੇਰੇ ਨਾਲ ਕਰਨਾ ਜੁੱਗ, ਰੱਬਾ ਕਿੱਥੇ ਜੁੱਗ ਦੇ ਬਦਲੇ ਲੈ ਲਏ ਆ। ਜੇ ਮੈਂ ਮੁੰਡੇ ਨੂੰ ਦੱਸੂਗੀ, ਮੁੰਡੇ ਨੇ ਆਖਣਾ ਮੰਮੀ ਤੂੰ ਪਹਿਲਾਂ ਨਹੀਂ ਦੱਸਿਆ ਮੈਨੂੰ ਕੁਝ ਵੀ, ਮੈਂ ਕੀ ਹੁਣ ਉਹਦੇ ਨਾਲ ਕਰੂੰਗੀ।
ਪੁੱਤ।
ਆ ਫੋਨ ਕਾਹਲੀ ਫੜ ਲਿਆ ਮੇਰਾ?
ਤੇ ਫੋਨ ਫੜ ਲਿਆ ਤੇ ਫੋਨ ਮੈਂ ਕੀਤਾ
ਬਸ ਦਾਅ ਲੱਭਣਾ ਹੁੰਦਾ ਵਾ ਵੀ ਇਹ ਇੱਧਰ ਉੱਧਰ ਹੋਵੇ ਤੇ ਮੈਂ ਫੋਨ ਫੜ ਕੇ ਡੈ ਪਾਂ ਕਰਨ।
ਮੈਂ ਕਿਹੜਾ ਕਿਸੇ ਨੂੰ ਬਾਹਰ ਲਾਇਆ, ਮੈਂ ਕਿਹਾ ਆਪਣੇ ਭੈਣ ਭਰਾ ਨੂੰ ਲਾਉਣਾ ਸੀ।
ਨਹੀਂ, ਕਿੱਡੀ ਕੁ ਬਿਜ਼ਨਸ ਚੱਲਣ ਦੇ ਆ ਕਿ ਜਿਹੜੇ ਰੁਕ ਚੱਲੇ ਸੀ? ਕਿੱਡੀ 16-17 ਸਾਲਾਂ ਦੀ ਕੁੜੀ ਬਣੀ ਆ।
ਪੁੱਤ, ਤੈਨੂੰ ਮੈਂ ਅੱਗੇ ਵੀ ਕਿਹਾ, ਤੂੰ ਕੂੰਦੀ ਨੀ ਗੀ ਮੈਨੂੰ, ਚੰਗਾ ਹੈ ਏਦਾਂ ਨਾ
ਮੈਂ ਤਾਂ ਇਦਾਂ ਹੀ ਕੂਣਾ, ਠੀਕ ਆ ਨਾ? ਜੇ ਤਾਂ ਸੁਣਨੀਆਂ ਠੀਕ ਆ, ਨਹੀਂ ਤੇ ਚੱਲ ਜਾਓ ਚੁੱਪ ਕਰਕੇ ਇੱਥੋਂ।
ਹਾਏ ਹਾਏ, ਹੁਣ ਮੈਂ ਕਿੱਥੇ ਚਲ ਜਾ? ਬਿਰਧ ਆਸ਼ਰਮ ਚਲ ਜਾ ਹੁਣ ਮੈਂ? ਮੈਂ ਇਸੇ ਘਰ 'ਚ ਹੀ ਮਰਨਾ ਵਾ, ਕਿਤੇ ਨਹੀਂ ਜਾਣਾ ਮੈਂ।
ਮੇਰੇ ਫੋਨ ਨੂੰ ਹੱਥ ਨਹੀਂ ਲੱਗਣਾ ਚਾਹੀਦਾ।
ਤੇ
ਭਾਵੇਂ ਜਿੱਥੇ ਮਰਜ਼ੀ ਪਿਆ ਹੋਵੇ, ਇਹਦੇ ਵਿੱਚ 100 ਚੀਜ਼ਾਂ ਆ। ਜੇ ਗਾਂਹ ਪਿਛਾਂਹ ਇੱਕ ਚੀਜ਼ ਵੀ ਹੋ ਗਈ ਨਾ, ਤੇ ਮੇਰੇ ਤੋਂ ਬੁਰਾ ਕੋਈ ਨਹੀਂ।
ਮੇਰੀ ਗੱਲ ਸੁਣ ਪੁੱਤ, ਤੂੰ ਕਿਹੜਾ ਫੋਨ ਪਿੱਛਿਓਂ ਲਿਆਂਦਾ ਵਾ? ਇਸੇ ਘਰ ਚੋਂ ਹੀ ਵਰਤਿਆ ਵਾ। ਤੂੰ ਵਰਤ ਲਿਆ ਤਾਂ ਵੀ ਉਹ ਗੱਲ, ਤੇ ਜੇ ਮੈਂ ਵਰਤ ਲਿਆ ਤਾਂ ਵੀ ਉਹ ਗੱਲ ਆ।
ਜੇ ਫੋਨ ਦੀ ਗੱਲ ਕਰਨ ਦੇ ਆ ਨਾ, ਫੋਨ ਮੇਰੇ ਘਰ ਵਾਲੇ ਨੇ ਲੈ ਕੇ ਦਿੱਤਾ ਆ, ਤੁਸੀਂ ਨਹੀਂ ਲੈ ਕੇ ਦਿੱਤਾ ਜੇ ਮੈਂ ਚਲਾਉਂਦੀ ਆ ਤੇ। ਨਾਲੇ ਨਾ ਅੱਜ ਦੀ ਸਜ਼ਾ ਇਹੋ ਹੀ ਆ ਤੁਹਾਡੀ। ਰਾਤ ਦਾ ਜਿਹੜਾ ਰੋਟੀ ਪਾਣੀ ਆ ਨਾ, ਚਾਹੇ ਤਾਂ ਵੱਖਰਾ ਪਕਾ ਲਾ ਤੇ ਮੇਰੇ ਵੱਲ ਨਾ ਆਈਂ, ਤੇ ਨਾ ਮੈਂ ਪਕਾ ਕੇ ਦੇਣੀ ਆ, ਸਿੱਧੀ ਗੱਲ ਵਾ, ਠੀਕ ਵਾ ਨਾ? ਕੰਮ ਕਰਨ ਵਾਰੀ ਕਹਿ ਦੋ, ਉਦੋਂ ਮੇਰਾ ਟਾਈਮ ਹੈ ਨਹੀਂ ਆ। ਆ ਫੋਨ ਤੇ ਗੱਲਾਂ ਕਰਨ ਨੂੰ ਟਾਈਮ ਹੈਗਾ ਵਾ? ਸਾਰਾ ਦਿਨ ਤਾਂ ਫੋਨ ਨਾਲ ਚੰਬੜੇ ਰਹਿਣਾ ਵਾ। ਕੰਮ ਕਰਨ ਦਾ ਵਿਹਲ ਕਿੱਥੇ ਮਿਲਣਾ ਵਾ? ਆ ਫੋਨਾਂ ਚੋਂ ਨਿਕਲੇ ਤੇ ਕੰਮ ਹੋਵੇ। ਹੁਣ ਮੱਥਾ ਫੜ ਲੈ, ਮੈਂ ਠੀਕ ਨਹੀਂ ਆ। ਇਹ ਬੜੀ ਛੇਤੀ ਫੜਨਾ ਹੁੰਦਾ ਵਾ। ਰਾਤ ਦੀ ਰੋਟੀ ਦਾ ਬੰਦੋਬਸਤ ਕਰ ਲੈ, ਮੇਰੇ ਵੱਲ ਨਾ ਆਈਂ।
ਹਾਏ ਹਾਏ, ਭਾਂਡੇ ਸਾਰੇ ਖਾਲੀ ਪਏ ਆ। ਰੁਪਿੰਦਰ ਨੂੰ ਨਹੀਂ ਪਤਾ ਸੀ ਕਿ ਮਾਤਾ ਨੇ ਅਜੇ ਰੋਟੀ ਖਾਣੀ ਆ। ਆਪ ਹਰੇ ਖਾ ਪੀ ਲਈਆਂ ਈ ਓ।
ਕਿੱਧਰ?
ਮੈਂ ਰੋਟੀ ਵੇਖਣ ਆਈ ਪੁੱਤ, ਤੇ ਰੋਟੀ ਤੇ ਕਿਤੇ ਹੈ ਹੀ ਨਹੀਂ, ਕਿਤੇ ਸਬਜ਼ੀ ਵੀ ਮਾਸਾ ਨਹੀਂ ਤੂੰ ਤੇ ਰਹਿਣ ਦਿੱਤੀ।
ਤੇ ਰਾਸ਼ਨ ਪਿੱਛੋਂ ਆਉਂਦੇ ਆ ਵਾ ਤੁਹਾਡੇ, ਸਾਡੇ ਪੈਸਿਆਂ ਦਾ ਆਉਂਦੇ ਆ ਵਾ ਨਾ।
ਤੇ ਪੁੱਤ, ਭਾਵੇਂ ਤੇਰੇ ਪੈਸਿਆਂ ਦਾ ਆਉਂਦਾ ਵਾ, ਹਾਏ ਹਾਏ, ਮੈਂ ਵੀ ਆਪਣੇ ਪੁੱਤ ਨੂੰ ਬੁਰਕੀ ਮੂੰਹ ਚੋਂ ਕੱਢ ਕੇ, ਉਹਨੂੰ ਪਾਲ ਕੇ, ਵਿਆਹ ਕੇ, ਉਹਨੂੰ ਬਾਹਰ ਘੱਲਿਆ ਵਾ, ਤੇ ਤੂੰ ਹੁਣ ਮੈਂ ਰੋਟੀਆਂ ਵੀ ਜੋਗੀ ਨਹੀਂ ਹੈਗੀ ਮਾਸਾ ਵੀ ਹੁਣ।
ਬਸ ਮੁੰਡੇ ਦਾ ਹੀ ਨਾਂ ਲਈ ਜਾਣਾ ਵਾ ਕਿ ਮੈਂ ਮੁੰਡੇ ਨੂੰ ਏਦਾਂ ਕੀਤਾ, ਮੈਂ ਓਦਾਂ ਕੀਤਾ। ਉਹ ਸਾਰੇ ਕਰਦੇ ਆ, ਠੀਕ ਆ ਨਾ? ਨਾਲੇ ਬਸ ਵੇਖ ਲੈਣਾ ਵਾ ਕਿ ਰੁਪਿੰਦਰ ਇੱਧਰ ਉੱਧਰ ਹੋਈ ਆ ਤੇ ਬਸ ਉਸੇ ਵੇਲੇ ਆ ਕੇ ਤੇ ਵੜ ਜਾਣਾ ਹੁੰਦਾ ਰਸੋਈ ਵਿੱਚ।
ਮੈਂ ਕਿਹੜੀਆਂ ਪੁੱਤ ਬਾਰੀਆਂ ਫੋਲਣ ਡਈ ਆ? ਆਹ ਤੇ ਰੋਟੀ ਵੇਖਣ ਆਈ ਆ ਤੇ ਤੂੰ ਨਹੀਂ ਪਕਾਈ ਮੇਰੇ ਵਾਸਤੇ ਤੇ ਭਾਂਡੇ ਵਿਹਲੇ ਕੀਤੇ ਆ। ਚੱਲ ਕੋਈ ਨਹੀਂ।
ਹੈ ਨਹੀਂ ਕੁਝ ਵੀ ਇੱਥੇ, ਚਲੋ। ਮਰ ਨਹੀਂ ਚੱਲੇ ਇੱਕ ਦਿਨ ਨਾ, ਸਵੇਰੇ ਖਾਧੀ ਜਾਊਗੀ ਰੋਟੀ। ਬਸ ਰੋਟੀ ਦਾ ਹੀ ਪਿਆ ਰਹਿੰਦਾ ਵਾ। ਇੱਕ ਦਿਨ ਨਾ ਖਾਓਗੇ ਤਾਂ ਕੀ ਹੋ ਚੱਲਿਆ ਵਾ? ਲਿੱਸੇ ਤੇ ਨਹੀਂ ਹੋ ਚੱਲੇ। ਚੰਗੇ ਭਲੇ ਦੌੜੇ ਫਿਰਨਾ ਵਾ ਤੇ।